ਆਪਣੀਆਂ ਨਾਕਾਮੀਆਂ ਲੁਕਾਉਣ ਦੀ ਤੁਸੀਂ ਸਿੱਧਾ ਸਾਡੀ ਤੇ ਗਲਤੀ ਮੰਨੋ, ਰਿਲਾਈਜ਼ ਕਰੋ।
ਉਹ ਵਿਚਾਰੇ ਨੇ 4 ਮਹੀਨੇ ਦੁਕਾਨ ਨਹੀਂ ਖੋਲ੍ਹੀ, ਕਿਹੜਾ
40-50 ਹਜ਼ਾਰ ਕਰਾਇਆ ਫੋਨ ਕਰ ਕਰਕੇ ਸੱਦਿਆ ਹੁਣ।
ਪਿਛਲੇ 5 ਦਿਨਾਂ ਤੋਂ ਰਾਮ ਬਾਜ਼ਾਰ ਰੁੜਕਾ ਰੋਡ ਵੱਲ ਜਾਣ ਵਾਲੀ ਸੜਕ ਤੇ ਪੀਣ ਵਾਲੇ ਪਾਣੀ ਦੀ ਲੀਕੇਜ ਦੀ ਸਮੱਸਿਆ ਨਾਲ ਦੁਕਾਨਦਾਰ ਖਾਸੇ ਪਰੇਸ਼ਾਨ ਸਨ। ਲੱਖਾਂ ਲੀਟਰ ਪੀਣ ਵਾਲਾ ਪਾਣੀ ਨਗਰ ਕੌਂਸਲ ਤੇ ਠੇਕੇਦਾਰ ਦੀ ਲਾਪਰਵਾਹੀ ਕਾਰਨ ਬਰਬਾਦ ਹੋ ਰਿਹਾ ਸੀ, ਜਿਸ ਦੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਮੰਗਲਵਾਰ ਨੂੰ ਨਗਰ ਕੌਂਸਲ ਦੇ ਮੁਲਾਜ਼ਮ ਲੀਕੇਜ ਨੂੰ ਠੀਕ ਕਰਨ ਲਈ ਜਦੋਂ ਆਏ ਅਤੇ ਜੇਸੀਬੀ ਨਾਲ ਸੜਕ ਪੱਟੀ ਤਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੇ ਆ ਗਈ, ਜਿਨ੍ਹਾਂ ਵੱਲੋਂ ਆ ਕੇ ਕੰਮ ਨੂੰ ਰੋਕਣ ਲਈ ਕਿਹਾ ਤੇ ਪਰਮਿਸ਼ਨ ਦੀ ਮੰਗ ਕੀਤੀ, ਜਿਸ ਤੋਂ ਬਾਅਦ ਦੁਕਾਨਦਾਰ ਮੌਕੇ ਤੇ ਇਕੱਠੇ ਹੋ ਗਏ ਅਤੇ ਹਾਈਵੇ ਪੈਟਰੋਲਿੰਗ ਦੀ ਟੀਮ ਤੋਂ ਕਈ ਸਵਾਲ ਜਵਾਬ ਕੀਤੇ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ। ਦੁਕਾਨਦਾਰਾਂ ਨੇ ਕਿਹਾ ਕਿ ਹਾਈਵੇ ਉੱਪਰ ਨਜਾਇਜ਼ ਕੱਟ ਜੋ ਜਾਨਲੇਵਾ ਬਣੇ ਹੋਏ ਹਨ, ਕਿ ਹਾਈਵੇ ਪੈਟਰੋਲਿੰਗ ਨੂੰ ਉਹ ਨਜ਼ਰ ਨਹੀਂ ਆ ਰਹੇ? ਪੁਲ ਦੇ ਹੇਠਾਂ ਬਰਸਾਤੀ ਪਾਣੀ ਖੜ੍ਹਾ ਰਹਿੰਦਾ ਹੈ, ਜਿਸ ਦੀ ਕੋਈ ਨਿਕਾਸੀ ਨਹੀਂ ਹੈ, ਕਿ ਹਾਈਵੇ ਨੂੰ ਉਹ ਨਜ਼ਰ ਨਹੀਂ ਆ ਰਿਹਾ? ਸੜਕਾਂ ਤੇ ਵੱਡੇ ਵੱਡੇ ਟੋਏ ਪਏ ਹੋਏ ਹਨ, ਕਿ ਹਾਈਵੇ ਪੈਟਰੋਲਿੰਗ ਨੂੰ ਉਹ ਨਜ਼ਰ ਨਹੀਂ ਆ ਰਹੇ? ਨਜਾਇਜ਼ ਕਬਜ਼ੇ, ਗੰਦਗੀ ਪੈਟਰੋਲਿੰਗ ਟੀਮ ਨੂੰ ਨਹੀਂ ਨਜ਼ਰ ਆ ਰਹੀ? ਇਹ ਜੋ ਸਮੱਸਿਆ ਪੂਰੇ ਸ਼ਹਿਰ ਦੀ ਬਣੀ ਹੋਈ ਹੈ, ਜਿਸ ਲਈ ਨਗਰ ਕੌਂਸਲ 5 ਦਿਨਾਂ ਬਾਅਦ ਆਈ ਹੈ, ਉਸ ਕੰਮ ਨੂੰ ਰੋਕਣ ਲਈ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੇ ਆ ਕੇ ਖੜ੍ਹੀ ਹੋਈ, ਜਿਸ ਤੋਂ ਬਾਅਦ ਮਾਹੌਲ ਗਰਮਾਂਦਾ ਦੇਖ ਕੇ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੋਂ ਚਲੀ ਗਈ। ਕੀ ਕਹਿਣਾ ਸੀ ਨਗਰ ਕੌਂਸਲ ਦੇ ਮੁਲਾਜ਼ਮ ਦਾ, ਹਾਈਵੇ ਪੈਟਰੋਲਿੰਗ ਦੀ ਟੀਮ ਦਾ ਤੇ ਦੁਕਾਨਦਾਰ ਦੀ ਹੋ ਰਹੀ ਬਹਿਸ ਦੀਆਂ ਤਸਵੀਰਾਂ ਲਓ ਤੁਸੀਂ ਵੀ ਦੇਖੋ।
ਤੁਸੀਂ ਕੰਮ ਉਹੀ ਹੈ ਨਾ ਤੁਹਾਨੂੰ, ਤੁਸੀਂ ਸਰਦਾਰ ਜੀ ਇੱਥੇ ਆਏ ਹੈਗੇ ਆ।
ਕਰੋ, ਪਰਮਿਸ਼ਨ ਸਾਨੂੰ ਦਿਖਾ ਦਿਓ, ਅਸੀਂ ਚਲੇ ਜਾਣਾ ਬਸ।
ਨਹੀਂ, ਇਹ ਜਿਹੜਾ ਕੰਮ ਚੱਲਦਾ ਪਿਆ 2 ਮਹੀਨੇ ਤੋਂ ਚੱਲਦਾ ਪਿਆ ਇੱਥੇ, ਉਦੋਂ ਨਹੀਂ ਦੇਖਿਆ ਤੁਸੀਂ?
ਇਹ ਚੋਰੀ ਛੱਪੇ ਕਰਦੇ ਆ ਜੀ, ਜਿੱਦਾਂ ਅੱਜ ਲੱਗੇ ਹੋਏ ਸੀਗੇ।
ਨਹੀਂ, ਉਹ ਤਾਂ ਕੰਮ ਸਾਰਿਆਂ ਨੂੰ ਦੇਖਦਾ।
ਦੇਖੋ, ਗਵਰਨਮੈਂਟ ਕੰਮ ਦੇ ਵਿੱਚ ਤੁਸੀਂ ਜਿਹੜੀ ਦੁਵਿਧਾ ਨਾ ਪਾਓ।
ਦੁਵਿਧਾ ਨਹੀਂ, ਇਹ ਸਾਡਾ ਕੰਮ ਹੈ ਭਾਜੀ।
ਹੈਗੀ ਆ।
ਕੰਮ ਹੈ, ਇਹ ਲੋਕਾਂ ਦੀ ਸਮੱਸਿਆ ਹੈ।
ਬਿਲਕੁਲ ਅਸੀਂ ਰੋਕ ਰਹੇ ਹਾਂ ਜੀ, ਵਿਦਆਊਟ ਪਰਮਿਸ਼ਨ ਹੋ ਰਹੇ ਆ।
ਨਹੀਂ, ਉਹ ਜਿਹੜਾ ਕੰਮ ਚੱਲਿਆ ਭਾਜੀ, ਇਹ 3 ਮਹੀਨੇ ਤੋਂ ਕੰਮ ਚੱਲਦਾ ਪਿਆ, 3 ਮਹੀਨੇ ਆਪਾਂ ਦੇਖਿਆ ਨਹੀਂ।
ਪਲੀਜ਼ ਸਰ, ਕੋਆਪਰੇਟ ਕਰੋ, ਇਦਾਂ ਨਾ ਕਰੋ ਪਲੀਜ਼।
ਤੁਸੀਂ ਦੱਸ ਦਿਓ, 3 ਮਹੀਨੇ ਦੇ ਇਹ ਕੰਮ
ਸਰ, ਇਹਨਾਂ ਤੋਂ ਪਰਮਿਸ਼ਨ ਹੈ ਨਹੀਂ ਕਿ ਨਜਾਇਜ਼ ਰੋਡ ਪੱਟ ਰਹੇ ਆ।
ਮੈਂ ਉਹੀ ਗੱਲ ਕੀਤੀ, 3 ਮਹੀਨੇ ਤੋਂ ਕੰਮ ਚੱਲਦਾ ਸੀਗਾ, ਉੱਧਰ ਵੀ ਚੱਲਦਾ, ਇੱਧਰ ਵੀ ਚੱਲਦਾ।
ਉਹ ਆ ਗਏ ਹਨੇਰੇ ਸਵੇਰੇ ਪੱਟ ਜਾਂਦੇ ਆ, ਉਹਦਾ ਪਤਾ ਨਹੀਂ ਲੱਗਾ। ਅੱਜ ਇਹਨਾਂ ਦੀ ਕੰਪਲੇਂਟ ਆ, ਕਾਰਵਾਈ ਹੋ ਰਹੀ ਹੈ ਇਹਨਾਂ ਦੇ ਉੱਪਰ।
ਤੇ ਜਿਹੜੇ ਹੋਰ ਇਨਕਰੋਚਮੈਂਟ ਹੋਈਆਂ, ਟਾਈਲਾਂ ਲੱਗੀਆਂ ਦੁਕਾਨਾਂ ਦੇ ਬਾਹਰ
ਤੁਹਾਨੂੰ ਸਰ ਕੋਈ ਕਿਸੇ ਨਾਲ ਕੋਈ ਵੀ ਦਿੱਕਤ ਹੈ, ਤੁਸੀਂ ਕੰਪਲੇਂਟ ਕਰ ਸਕਦੇ ਹੋ।
ਤੁਸੀਂ ਆਏ ਵੀ ਸੀਗੇ, ਉਹ ਫਿਰ ਲੱਗ ਗਈਆਂ ਟਾਈਲਾਂ।
ਕੰਪਲੇਂਟ ਦੇ ਦਿਓ ਨਾ ਉਹਦੀ।
ਤੁਸੀਂ ਤੁਹਾਡੇ ਇਹ ਕੰਪਲੇਂਟ ਆਈ ਹੈ?
ਪਰਮਿਸ਼ਨ ਲੈ ਲਈ ਹੋਊਗੀ।
ਇਹ ਕੰਪਲੇਂਟ ਆਈ ਹੈ?
ਬਿਲਕੁਲ ਸਰ।
ਕਿਹਨਾਂ ਵੱਲੋਂ ਹੋਈ ਹੈ?
PIU Ludhiana. ਹਾਂਜੀ ਸਰ।
ਉਹਨਾਂ ਵੱਲੋਂ ਹੋਈ ਹੈ? ਹੁਣ ਕੀ ਇੱਥੇ ਕਾਰਵਾਈ ਕੀ ਹੈ ਫਿਰ?
ਪਰਮਿਸ਼ਨ ਚੈੱਕ ਕਰ ਰਹੇ ਆ ਸਰ। ਜੀ ਸਰ।
ਫਿਰ ਕਾਰਵਾਈ ਕੀ ਹੈ ਜੇ ਪਰਮਿਸ਼ਨ ਨਹੀਂ ਹੈਗੀ ਤਾਂ?
ਫਿਰ ਉਹ ਇੰਟੀਮੇਸ਼ਨ ਉੱਪਰ ਆਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਇੱਥੇ ਦਰਅਸਲ ਕਾਫੀ ਦਿਨਾਂ ਤੋਂ ਹਨਾ ਪਾਣੀ ਦੀ ਲੀਕੇਜ ਹੋ ਰਹੀ ਸੀ ਤੇ ਉਹਦੇ ਕਰਕੇ ਦੁਕਾਨਾਂ ਬਾਜ਼ਾਰ 'ਚ ਕਾਫੀ ਪਰੇਸ਼ਾਨੀ ਆ ਰਹੀ ਸੀ ਤੇ ਟ੍ਰੈਫਿਕ ਵਿੱਚ ਦਾ ਗੱਡੀਆਂ ਵਗੈਰਾ ਨਿਕਲਦੀ ਆ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਆ ਰਹੀ ਸੀ। ਬੇਸ ਕਰਕੇ ਅਸੀਂ ਅੱਜ ਪਟਾ ਕੇ ਪਾਈਪ ਸਹੀ ਕਰਵਾ ਰਹੇ ਆ ਤੇ ਸੀਵਰੇਜ ਬੋਰਡ ਦਾ ਕੰਮ ਚੱਲ ਰਿਹਾ ਹੈ, ਉਧਰਲੇ ਪਾਸੇ ਵੀ ਚੱਲ ਰਿਹਾ, ਇੱਧਰਲੇ ਪਾਸੇ ਵੀ ਚੱਲ ਰਿਹਾ ਤੇ ਤਾਂ ਇਹ ਬਾਰ-ਬਾਰ ਪੱਟ ਰਹੇ, ਪਰ ਅਸੀਂ ਤਾਂ ਅੱਜ ਆਪਣੀ ਪਾਣੀ ਦੀ ਲੀਕੇਜ ਸਹੀ ਕਰਨ ਆਏ ਆ। ਬਾਕੀ ਤਾਂ ਕੰਮ ਪਹਿਲਾਂ ਦਾ ਚੱਲਦਾ ਪਿਆ ਪੱਟ ਪੜਈਏ ਦਾ ਸਾਰਾ।
ਹੁਣ ਕੀ ਪ੍ਰੋਬਲਮ ਕੀ ਆਈ ਹੈ ਇੱਥੇ ਤੁਹਾਨੂੰ?
ਪ੍ਰੋਬਲਮ ਇਹ ਆਈ ਹੈ ਵੀ ਅੱਜ ਹਾਈਵੇ, ਨੈਸ਼ਨਲ ਹਾਈਵੇ ਵਾਲੇ ਪੈਟਰੋਲ ਵਾਲੇ ਆਏ ਆ ਤੇ ਇਹ ਸਾਡੇ ਕੰਮ ਨੂੰ ਰੋਕਦੇ ਪਏ ਆ। ਕਹਿੰਦੇ ਤੁਸੀਂ ਪਰਮਿਸ਼ਨ ਨਹੀਂ ਲਈ ਹੋਈ ਕਿਸੇ ਵੀ ਕੰਮ ਦੀ। ਉਧਰ ਵੀ ਪੱਟਿਆ ਹੋਇਆ, ਕਹਿੰਦੇ ਉਹ ਵੀ ਪੱਟਿਆ, ਰਾਤ ਨੂੰ ਪੱਟਿਆ ਨਹੀਂ, ਸਾਨੂੰ ਪਤਾ ਨਹੀਂ। ਇਹ ਕੰਮ ਲਗਭਗ 2-3 ਮਹੀਨੇ ਉਹ ਚੱਲਦਾ ਹੋ ਗਿਆ, ਪਹਿਲਾਂ ਇਹਨਾਂ ਨੂੰ ਦਿਸਿਆ ਨਹੀਂ ਤੇ ਅੱਜ ਇਹ ਆ ਕੇ ਸਾਡੇ ਕੋਲ ਸਾਨੂੰ ਰੋਕਦੇ ਪਏ ਆ। ਅੱਜ ਤਾਂ ਸਿਰਫ ਆਪਣੀ ਪਾਣੀ ਦੀ ਲੀਕੇਜ ਰਿਪੇਅਰ ਕਰਨੀ ਆ।
ਇੱਥੇ ਤਾਂ ਪਹਿਲਾਂ ਹੀ ਇਹ ਪੱਟਿਆ ਹੋਇਆ ਸੀਵਰੇਜ ਬੋਰਡ ਨੇ ਜਦੋਂ ਹੋਦੀ?
ਹਾਂਜੀ, ਇੱਥੇ ਹੋਦੀ ਬਣੀ ਹੋਈ ਹੈ ਪਹਿਲੇ ਹੀ ਤੇ ਉਹਨਾਂ ਨੇ ਜਦੋਂ ਹੋਦੀ ਪਹਿਲਾਂ ਵੀ ਲਾਈਨ ਟੁੱਟੀ ਸੀਗੀ, ਉਹ ਲਾਈਨ ਦੁਬਾਰਾ ਟੁੱਟ ਗਈ ਤੇ ਅਸੀਂ ਸਿਰਫ ਰਿਪੇਅਰ ਕਰਨ ਆਏ ਆ।
ਜਿਹੜੇ ਹਾਈਵੇ ਅਥਾਰਟੀ ਤੋਂ ਕਿਹੜੇ ਅਧਿਕਾਰੀ ਕੌਣ ਆਏ ਆ ਮੌਕੇ ਤੇ?
ਇਹ ਨੈਸ਼ਨਲ ਹਾਈਵੇ ਪੈਟਰੋਲ ਵਾਲੇ ਆਏ ਆ।
ਪੈਟਰੋਲਿੰਗ ਵਾਲੇ ਆਏ ਆ?
ਪੈਟਰੋਲਿੰਗ ਵਾਲੇ ਆਏ ਆ। ਪਹਿਲਾਂ ਦੋ ਸਵੇਰੇ ਆਫੀਸਰ ਆਏ ਸੀ, ਉਹਨਾਂ ਨੇ ਹਾਈਵੇ ਪੈਟਰੋਲ ਵਾਲੇ ਨੂੰ ਭੇਜ ਦਿੱਤਾ ਇੱਥੇ।
ਸਰ ਵਾਲੇ ਵੀ ਕੋਈ ਤੁਹਾਡੇ ਕੋਲ ਪਰਮਿਸ਼ਨ ਦੇ ਕੋਈ ਕੁਛ ਮੰਗਿਆ ਗਿਆ ਜੀ?
ਪਰਮਿਸ਼ਨ ਦਾ ਮੰਗ ਰਹੇ ਆ, ਕਹਿੰਦੇ ਸਾਨੂੰ ਨਹੀਂ ਪਤਾ ਵੀ ਉਧਰੋਂ ਵੀ ਪੱਟਿਆ ਹੈ, ਕਦੋਂ ਪੱਟ ਦਿੱਤਾ, ਰਾਤ ਨੂੰ ਪੱਟ ਦਿੱਤਾ। ਕਹਿੰਦੇ ਪਰਮਿਸ਼ਨ ਸਾਡੇ ਕੋਲ ਹੈ ਨਹੀਂ ਕਿ ਸਾਡੇ ਕੋਲ ਆਈ ਨਹੀਂ, ਪਰ ਇਹ ਸੀਵਰੇਜ ਬੋਰਡ ਦਾ ਮੈਟਰ ਹੈ ਸਾਰਾ ਇਹ।
ਮੈਟਰ ਤਾਂ ਸੀਵਰੇਜ ਬੋਰਡ ਦਾ ਨਾ? ਇਹ ਵੀ ਸਮੱਸਿਆ ਸੀਵਰੇਜ ਬੋਰਡ ਕਰਕੇ ਆਈ ਹੈ?
ਹਾਂਜੀ, ਸੀਵਰੇਜ ਬੋਰਡ ਕਰਕੇ ਆਈ ਹੈ।
ਪਾਣੀ ਦੀ ਸਪਲਾਈ ਜਿਹੜੀ?
ਪਾਣੀ ਸਪਲਾਈ, ਹਾਂਜੀ ਜੀ।
ਹੁਣ ਕੰਮ ਚੱਲ ਰਿਹਾ ਇੱਥੇ?
ਹਾਂਜੀ, ਇੱਥੇ ਕੰਮ ਚੱਲ ਰਿਹਾ। ਉੱਧਰ ਵੀ ਪੱਟਿਆ ਹੋਇਆ ਆ, ਦੇਖਿਓ, ਤੇ ਇੱਧਰ ਵੀ ਇਹਨਾਂ ਨੇ ਜਿਹੜਾ ਪਾਈਪ ਤੋੜ ਦਿੱਤਾ ਸੀਗਾ ਸੀਵਰੇਜ ਬੋਰਡ ਵਾਲਿਆਂ ਨੇ, ਪੰਪ ਚੱਲਦੇ ਨੇ, ਉਹ ਦੁਬਾਰਾ ਰਿਪੇਅਰ ਕਰਨ ਲੱਗੇ ਸੀ।